ਇਹ ਕਿਸੇ ਇੱਕ ਜੱਟ ਦੇ ਖੇਤ ਦੇ ਵਿੱਚੋਂ ਮਿਲੀ ਇਹ ਜਗ੍ਹਾ, ਇਹ ਉੱਨੀ ਸੌ ਅਠਾਹਠ ਦੇ ਵਿੱਚ। ਇਹ ਵੇਖ ਲਓ ਤੁਸੀਂ, ਅੱਠ ਖਾਨੇ ਨੇ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ। ਕਹਿੰਦੇ ਜੇ ਹੁਣ ਵੀ ਤੁਸੀਂ ਇੱਥੇ ਬਹਿ ਜਾਓਗੇ ਨਾ ਕੋਈ ਦਸ ਪੰਦਰਾਂ ਮਿੰਟ ਤੇ ਮੈਡੀਟੇਸ਼ਨ ਕਰੋਗੇ, ਪੂਰੀ ਯਾਨੀ ਕਿ ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲੇਗੀ। ਜਦੋਂ ਘਰ ਤੋਂ ਨਿਕਲੀਦਾ ਕਿਸੇ ਪਾਸੇ ਟੂਰ ਟਰੈਵਲ ਕਰਨ ਦੇ ਲਈ, ਕਹਿੰਦੇ ਵੀ ਸਮਾਂ ਵੇਖ ਲਿਆ ਕਰੋ ਜਾਂ ਮੌਸਮ ਵੇਖ ਕੇ। ਹੁਣ ਧੁੱਪਾਂ ਬਹੁਤ ਪੈ ਰਹੀਆਂ ਤੇ ਅੱਗੇ ਗਰਮੀਆਂ ਹੋਰ ਆ ਜਾਣੀਆਂ। ਕੋਸ਼ਿਸ਼ ਹੁੰਦੀ ਹੈ ਕਿ ਬਾਰਾਂ ਤੋਂ ਢਾਈ ਤਿੰਨ ਵਜੇ ਤੱਕ ਕਿਤੇ ਛਾਵੇਂ ਛੂਵੇਂ ਬਹਿ ਕੇ ਸਮਾਂ ਗੁਜ਼ਾਰ ਲਈਦਾ। ਜਿਵੇਂ ਹੁਣ ਸਾਢੇ ਬਾਰਾਂ ਹੋ ਗਏ ਨੇ ਤੇ ucha pind sanghol ਵਾਲੇ ਪਾਸੇ ਚੱਲੇ ਆ। ਇਸ ਤਵਚਾ ਨੂੰ ਨਹੀਂ ਕੁਛ ਹੋਣ ਦੇਣਾ ਆਪਾਂ, ਜਿੰਨਾ ਕੁਛ ਹੋਣਾ ਸੀ ਹੋ ਗਿਆ। ਤ੍ਰੇਹ ਲੱਗੀ ਸੀ ਜੂਸ ਦੀ, ਗੰਨੇ ਵਾਲਾ ਵੀਰ ਇੱਥੇ ਮਿਲ ਪਿਆ ਤੇ ਮੈਂ ਕਿਹਾ ਚੱਲ ਪਾ ਦੇ ਨਿੰਬੂ ਨਿੰਬੂ ਪੂਦਨਾ ਪਾ ਦੇ ਵਿੱਚ ਨਾਲੇ ਐਨ। ਆਹ ਵੇਖੋ ਗੁੱਛਿਆਂ ਦੇ ਗੁੱਛੇ ਸਰੋਂ ਲੱਗੀ ਵੇਖੋ ਬਈ। ਈਵਨ ਕਿ ਸਰਕਾਰ ਦਾ ਆਹ ਪ੍ਰੋਜੈਕਟ ਆ, ਵੇਖ ਲਓ ਇੱਧਰੋਂ ਚੰਡੀਗੜ੍ਹ ਵਾਲਾ ਰੋਡ ਆਉਂਦਾ ਪਿਆ, ਉਹ ਉੱਥੋਂ ਰੋਡ ਪੂਰਾ ਸਿੱਧਾ ਆ ਰਿਹਾ ਤੇ ਅੱਗੇ ਆ ਜਗ੍ਹਾ ਆ ਗਈ ਹੈ ਨਾ ਬੋਧੀ ਸਤੂਪ ਵਾਲੀ। ਇੰਨੀ ਵੇਖ ਲਓ ਇੰਪੋਰਟੈਂਸ ਹੈ ਇਹਦੀ ਕਿ ਉੱਥੋਂ ਰੋਡ ਨੂੰ ਵੀ ਟੇਢਾ ਕਰਕੇ ਡਿੰਗਾ ਕਰਕੇ ਤੇ ਫਿਰ ਇੱਧਰੋਂ ਸਿੱਧਾ ਲੈ ਕੇ ਜਾਇਆ ਗਿਆ। sri Fatehgarh sahib ਸਰਹੰਦ ਇੱਧਰ ਆਪਾਂ ਆਏ ਆ, ਇੱਧਰ ucha pind sanghol ਵਾਲੇ ਪਾਸੇ ਜਾਣਾ ਤੇ ਰਾਹ ਦੇ ਵਿੱਚ ਵੇਖੋ ਇੱਧਰ ਸੜਕ, ਸੜਕ ਦੇ ਨਾਲ ਲੱਗਦੇ ਹੀ ਰੰਗ ਬਰੰਗੇ ਫੁੱਲ, ਨਰਸਰੀ ਹੈ ਇੱਥੇ। ਲੈ ਵੀ ucha pind sanghol ਨੂੰ ਜਾਂਦਾ ਰਾਹ, ਸਿਖਰ ਦੁਪਹਿਰਾ ਜ਼ਰੂਰ ਏ, ਧੁੱਪ ਤਿੱਖੀ ਏ, ਪਰ ਰੁੱਖਾਂ ਨੇ ਉੱਤੋਂ ਸਿਰ ਜੋੜੇ ਨੇ ਤੇ ਛਾਂ ਦੇ ਵਿੱਚ ਆਪਾਂ ਹੌਲੀ ਹੌਲੀ ਲੱਗੇ ਚੱਲਦੇ ਹਾਂ। ਲੈ ਵੀ ਸੰਘੋਲ ਆ ਗਿਆ ਜੀ। ਆਲੇ ਦੁਆਲੇ ਕਈ ਪਿੰਡ ਪੈਂਦੇ ਨੇ ਤੇ ਇਹ ucha pind sanghol ਪੂਰੀ ਮਾਰਕੀਟ ਇੱਥੇ ਡਿਵੈਲਪ ਹੋ ਗਈ ਏ। ਛੋਟਾ ਜਿਹਾ ਸ਼ਹਿਰ ਹੀ ਬਣਿਆ ਹੋਇਆ, ਪਿੰਡ ਕਾਹਦਾ ਜੀ, ਵੱਡੇ ਵੱਡੇ ਸ਼ੋਰੂਮ ਨੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਪਾਤਸ਼ਾਹੀ ਨੌਵੀਂ ਉਹ ਵੀ ਇੱਥੇ ਹੈਗਾ ਜੀ ਸੰਘੋਲ। ਇਹ ਅੱਗੇ ਖੁਦਾਈ ਚੱਲ ਵੀ ਰਹੀ ਹੈ ਤੇ ਕਈ ਥਾਵਾਂ ਤੇ ਹੋਈ ਹੈ ਜਿਹੜੀ, ਉਹ ਵੇਖਦੇ ਆ। ਸਿਖਰ ਦੁਪਹਿਰਾ ਚੜ੍ਹਿਆ, ucha pind sanghol, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ, ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾਂਦਾ ਹਾਈਵੇ, ਉਹਦੇ ਉੱਤੇ ਪਿੰਡ ਵਸਿਆ ਹੋਇਆ। ucha pind sanghol ਦਾ ਨਾਂ ਆਉਂਦੇ ਤੁਹਾਡੇ ਦਿਮਾਗ 'ਚ, ਜਿਨ੍ਹਾਂ ਨੇ ਵੀ ਪਲੱਸ ਟੂ ਬੀ ਏ 'ਚ ਹਿਸਟਰੀ ਪੜ੍ਹੀ ਏ, ਉਹ ਸਿੰਧੂ ਘਾਟੀ ਦੀ ਸੱਭਿਅਤਾ ਵਾਲਾ ਜਿਹੜਾ ਸੀਨ ਨੇ ਸਾਰੇ ਦਿਮਾਗ 'ਚ ਆ ਜਾਂਦੇ ਨੇ। ਇੱਥੇ ਵੀ ਦੋ ਤਿੰਨ ਸਾਈਟਾਂ ਤੇ ਖੁਦਾਈ ਹੋਈ ਏ ਤੇ ਬੋਧੀ ਸਤੂਪ ਮਿਲੇ ਨੇ, ਉਹ ਆਪਾਂ ਅੰਦਰ ਜਾ ਕੇ ਵੇਖਦੇ ਹਾਂ। ਇੱਥੇ ਵੀ ਜਿਵੇਂ ਆਪਾਂ ਰੋਪੜ ਦੇ ਵਿੱਚ ਵੇਖਿਆ ਸੀ ਆਰਕੀਓਲੋਜੀਕਲ ਮਿਊਜ਼ੀਅਮ, ਇੰਡੀਆ ਦਾ ਇੱਕ ਜਿਹੜਾ ਅਦਾਰਾ, ਉਹ ਇਹਨਾਂ ਨੂੰ ਆਪਣੇ ਫਿਰ ਅਧੀਨ ਕਰ ਲੈਂਦਾ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਐਵੇਂ ਦੀਆਂ ਹੁੰਦੀਆਂ ਨੇ। ਅੰਦਰ ਜਾ ਕੇ ਆਪਾਂ ਬੋਧੀ ਸਤੂਪ ਵੇਖਦੇ ਹਾਂ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਉਹਨਾਂ ਬਾਰੇ ਜਾਣਕਾਰੀ। ਇਸ ਤਰ੍ਹਾਂ ਬਣਿਆ ਏ, ਆਲੇ ਦੁਆਲੇ ਲਹਿਰਾਉਂਦੇ ਹਰੇ ਕਚੂਰ ਖੇਤ ਨੇ ਭਾਈ, ਤੇ ਇਸ ਤਰ੍ਹਾਂ ਯਾਨੀ ਕਿ ਵਲਗਣ ਕੀਤੀ ਏ ਸਾਰੀ ਲਾ ਕੇ ਗਰਿੱਲਾਂ ਵਗੈਰਾ। ਤੇ ਜਿਹੜਾ ਮੇਨ ਇੱਥੇ ਇੱਕ ਸਤੂਪ ਇੱਥੇ ਹੈ ਬੁੱਧ ਸਤੂਪ, ਇੱਕ ਨਾਲ ਹੀ ਦੋ ਢਾਈ ਸੌ ਮੀਟਰ ਅੱਗੇ ਹੈ। ਤੇ ਆਓ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਈਏ, ਨਾਲੇ ਹੋਰ ਪੜ੍ਹਦੇ ਲਿਖਦੇ ਹਾਂ।
ਇਹ ਹੈਗੀ ਹੈ ਤਕਰੀਬਨ ਕੋਈ ਦੋ ਕੁ ਕਿੱਲੇ ਜਗ੍ਹਾ ਹੋਏਗੀ ਜਿਹੜੀ ਘੇਰੀ ਹੈ। ਇੱਥੇ ਇਤਿਹਾਸ ਲਿਖਿਆ ਸਾਰਾ। ਇਹ ਵੇਖ ਲਓ ਕਿ ਦੋ ਹਜ਼ਾਰ ਪੱਚੀ ਸੌ ਈਸਵੀ ਪੂਰਵ, ਕੋਈ ਚਾਰ ਹਜ਼ਾਰ ਪੰਤਾਲੀ ਸੌ ਦੇ ਕਰੀਬ ਪੁਰਾਣੀਆਂ ਗੱਲਾਂ ਇਹ ਸਿੰਧ ਘਾਟੀ ਦੇ ਵੇਲੇ ਦੀਆਂ। ਉਸ ਤੋਂ ਬਾਅਦ ਸਾਰੇ ਕਹਿੰਦੇ ਇੱਥੇ ਕੋਈ ਕੁਸ਼ਾਨ ਆਏ, ਗੁਪਤਾ ਆਏ, ਉਹ ਸਾਰਾ ਪੀਰੀਅਡ ਇੱਥੇ ਲਿਖਿਆ। ਤੇ ਆਹ ਵੇਖ ਲਓ, ਇੱਥੇ ਆ ਵੀ ਇੱਕ ਲਾਈਨ ਲਿਖੀ ਏ, "It also lies on Silk Route." ਇਹ ਕਹਿੰਦੇ ਕਨੈਕਟ ਕਰਦਾ ਸੀ ਤਕਸਲਾ ਤੇ ਮਥੁਰਾ ਨੂੰ ਵਾਇਆ ਇੰਦਰਪ੍ਰਸਥਾ। ਪੁਰਾਣਾ ਜਿਹੜਾ ਆਪਣਾ ਇਹ ਰੂਟ ਹੁੰਦਾ ਇਹ ਸਾਰਾ, ਤੇ ਜਿਹੜਾ ਸਿਲਕ ਰੂਟ ਸੀ ਉਹਦੇ ਨਾਲ ਵੀ ਅਟੈਚ ਹੈਗਾ ਸੀ ਇਹ। ਚੌਥੀ ਤੇ ਪੰਜਵੀਂ ਸਦੀ ਦੇ ਵਿੱਚ ਕੁਸ਼ਾਨ ਪੀਰੀਅਡ ਦੇ ਸਮੇਂ ਸੰਘੋਲ ਇੱਕ ਤਰ੍ਹਾਂ ਦਾ ਕਹਿੰਦੇ ਸੈਂਟਰ ਆਫ ਆਰਕੀਟੈਕਚਰ ਹੁੰਦਾ ਸੀ ਤੇ ਬੁੱਧਿਸਟ ਜਿਹੜੇ ਵਿਹਾਰ ਸੀ ਉਹ ਹੁੰਦੇ ਸੀ, ਸਤੂਪ ਸੀ, ਪੈਲਸ ਸੀ। ਫੇਰ ਕਹਿੰਦੇ ਇਹ ਜਿਹੜੀ ਜਗ੍ਹਾ ਹੈ ਨਾ, ਇਹ ਉੱਨੀ ਸੌ ਪਚਾਸੀ ਦੇ ਵਿੱਚ ਜ਼ਿਆਦਾ ਮਤਲਬ ਚਰਚਾ ਦਾ ਵਿਸ਼ਾ ਬਣਿਆ। ਵੈਸੇ ਤੇ ਉੱਨੀ ਸੌ ਅਠਾਹਠ ਤੋਂ ਲੈ ਕੇ ਨੱਬੇ ਤੱਕ ਇੱਥੇ ਖੁਦਾਈ ਹੁੰਦੀ ਰਹੀ ਹੈ। ਠੀਕ, ਇਹ ਤੁਸੀਂ ਰੋਕ ਕੇ ਇੱਥੇ ਪੜ੍ਹ ਸਕਦੇ ਹੋ ਸਾਰੀ ਹਿਸਟਰੀ ਕਿ ਸਮੇਂ-ਸਮੇਂ ਤੇ ਕਿਹੜੇ-ਕਿਹੜੇ ਵੰਸ਼ਾਂ ਦਾ ਮਤਲਬ ਇੱਥੇ ਰਾਜਕਾਲ ਵੀ ਰਿਹਾ ਤੇ ਉਹਨਾਂ ਦੇ ਸਮੇਂ ਵਿੱਚ ਕਿਵੇਂ ਇਹ ਜਗ੍ਹਾ ਵੱਖ-ਵੱਖ ਨਾਵਾਂ ਨਾਲ, ਥਾਵਾਂ ਨਾਲ ਇਦਾਂ ਜਾਣੀ ਜਾਂਦੀ। ਆ ਜਿਹੜਾ ਸਾਹਮਣੇ ਹੁਣ ਤੁਸੀਂ ਸਤੂਪ ਵੇਖ ਰਹੇ ਹੋ, ਬੋਧੀ ਸਤੂਪ ਦਾ ਮਤਲਬ ਕੀ ਹੈ? ਜਿਵੇਂ ਹਿੰਦੂਆਂ ਦੇ ਮੰਦਿਰ ਨੇ, ਸਿੱਖਾਂ ਦੇ ਗੁਰਦੁਆਰੇ ਨੇ, ਜਿਹੜੇ ਈਸਾਈ ਉਹਨਾਂ ਦੀਆਂ ਚਰਚਾਂ ਨੇ, ਹਨਾ, ਇਸੇ ਤਰ੍ਹਾਂ ਜਿਹੜੇ ਯਾਨੀ ਕਿ ਬੋਧੀ ਮੱਠ ਬਣੇ ਸੀ, ਉਹ ਇੱਥੇ ਬੈਠ ਕੇ ਕਹਿ ਲਓ ਜਿਵੇਂ ਆਪਣੇ ਚੇਲਿਆਂ ਨੂੰ ਸਿੱਖਿਆਵਾਂ ਦੱਸਦੇ ਤੇ ਮੈਡੀਟੇਸ਼ਨ ਕਰਦੇ, ਧਿਆਨ ਕਰਦੇ। ਜਿਵੇਂ ਅਸੀਂ ਗੁਰਦੁਆਰਿਆਂ 'ਚ ਜਾ ਕੇ ਗੁਰਬਾਣੀ ਪੜ੍ਹਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਉਸੇ ਤਰ੍ਹਾਂ ਹੀ ਉਹਨਾਂ ਦਾ ਗੁਰੂ ਇਸ ਤਰ੍ਹਾਂ ਵਿਚਾਲੇ ਥੜੇ ਤੇ ਬੈਠ ਕੇ ਤੇ ਸਾਰੇ ਜਿਹੜੇ ਅੱਗੇ ਚੇਲੇ ਬਾਲਕ ਸੀ ਉਹ ਇੱਧਰ ਸਾਈਡਾਂ ਤੇ ਬੈਠ ਜਾਂਦੇ ਸੀ। ਆ ਸਾਰੇ ਖਾਨੇ ਉਸੇ ਤਰ੍ਹਾਂ ਹੀ ਬਣੇ ਨੇ ਤੇ ਉਹਨਾਂ ਨੂੰ ਇਦਾਂ ਸਿੱਖਿਆਵਾਂ ਦਿੱਤੀਆਂ ਜਾਂਦੀਆਂ। ਇਹ ਬੁੱਧ ਧਰਮ ਦੇ ਪ੍ਰਚਾਰ ਦਾ ਇੱਕ ਕੇਂਦਰ ਕਹਿ ਲਓ। ਤੇ ਆਹ ਵੇਖ ਲਓ, ਜਿਵੇਂ ਆਪ ਪੜ੍ਹਿਆ ਸੀ ਨਾ ਉੱਥੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ। ਪਹਿਲਾਂ ਮੇਨ ਥੜਾ ਹੋ ਗਿਆ ਵੱਡੇ ਬਾਬਾ ਜੀ ਦਾ, ਫਿਰ ਬਾਰਾਂ, ਫਿਰ ਚੌਵੀ ਤੇ ਫਿਰ ਇਸ ਪਾਸਿਓਂ ਬੱਤੀ। ਆ ਜਿਹੜੇ ਖਾਨੇ ਬਣੇ ਹੋਏ ਨੇ। ਤੇ ਜਿੱਥੇ ਵੀ ਬੁੱਧ ਧਰਮ ਦਾ ਸਥਾਨ ਹੋਏਗਾ, ਪਿੱਪਲ ਦਾ ਰੁੱਖ ਜ਼ਰੂਰ ਆ। ਤੇ ਨਾਲ ਜਿਹੜੇ ਰੁੱਖ ਦੇ ਥੱਲੇ ਉਹਨਾਂ ਨੂੰ ਗਿਆਨ ਪ੍ਰਾਪਤੀ ਹੋਈ ਸੀ ਮਹਾਤਮਾ ਬੁੱਧ ਜੀ ਨੂੰ, ਉਹ ਵੀ ਕਹਿੰਦੇ ਪਿੱਪਲ ਦੇ ਰੁੱਖ ਦੇ ਥੱਲੇ ਬਹਿ ਕੇ ਉਹਨਾਂ ਨੇ ਭਗਤੀ ਕੀਤੀ ਸੀ। ਹੜੱਪਾ ਤੇ ਮੋਹਿੰਜੋਦਾੜੋ, ਹੜੱਪਾ ਜਾਂ ਸਿੰਧ ਘਾਟੀ ਦੀ ਸੱਭਿਅਤਾ, ਉਹਦੇ ਨਾਲ ਜੁੜੇ ਕੁੱਲ ਚੌਦਾਂ ਸੌ ਥਾਵਾਂ ਨੇ ਐਸੀਆਂ ਆਪਣੇ ਭਾਰਤ ਦੇ ਵਿੱਚ, ਉਹਦੇ ਵਿੱਚੋਂ ਇੱਕ ਇਹ ਹੈ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੀ ਖੁਦਾਈ ਹੋਈ, ਇਹ ਮਤਲਬ ਉੱਤੇ ਤੱਕ ਇਹਦੇ ਮਿੱਟੀ ਭਰੀ ਹੋਈ ਸੀ। ਉੱਨੀ ਸੌ ਅਠਾਹਠ ਤੋਂ ਨੱਬੇ ਦੇ ਵਿੱਚ ਇੱਥੇ ਮਿੱਟੀ ਭਰੀ ਸੀ, ਮਿੱਟੀ ਨੂੰ ਹਟਾਇਆ ਗਿਆ ਤੇ ਹੌਲੀ ਹੌਲੀ ਇਹ ਚੀਜ਼ ਦਾ ਪਤਾ ਲੱਗਾ। ਇਹਦੇ ਤੋਂ ਇੱਕ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਆਲੇ ਦੁਆਲੇ ਜਿਹੜੀਆਂ ਕਣਕਾਂ ਨੇ, ਫਸਲਾਂ ਨੇ, ਹਨਾ, ਪੱਧਰ ਜ਼ਮੀਨਾਂ ਨਜ਼ਰ ਆਉਂਦੀਆਂ ਨੇ। ਤਾਂ ਜ਼ਰੂਰੀ ਨਹੀਂ ਕਿ ਬੋਧੀ ਸਤੂਪ ਸੀ ਤੇ ਆਲੇ ਦੁਆਲੇ ਹੋਰ ਵੀ ਬਿਲਡਿੰਗ ਹੋਣਗੀਆਂ। ਮਤਲਬ ਜੇ ਖੋਦਿਆ ਜਾਏ ਤੇ ਵੈਸੇ ਉਹ ਤੇ ਚਲੋ ਬਹੁਤ ਵੱਡੇ ਪ੍ਰੋਜੈਕਟ ਨੇ, ਕੀ ਕਰੇਗੀ ਸਰਕਾਰ, ਵੱਧ ਤੋਂ ਵੱਧ ਖੋਦ ਲੈਣਗੇ ਤੇ ਐਵੇਂ ਦੀ ਬਿਲਡਿੰਗ ਇੱਕ ਹੋਰ ਵੀ ਨਜ਼ਰ ਆ ਜਾਏਗੀ। ਪਰ ਪਤਾ ਲੱਗ ਗਿਆ ਕਿ ਹਾਂ, ਇੱਕ ਬਹੁਤ ਵੱਡੀ ਸੱਭਿਅਤਾ ਹੁੰਦੀ ਸੀ ਸਿੰਧ ਘਾਟੀ ਦੀ ਸੱਭਿਅਤਾ ਜਾਂ ਪੁਰਾਣੀਆਂ ਹੋਰ ਸੱਭਿਅਤਾਵਾਂ ਵੀ, ਉਹ ਸਮੇਂ-ਸਮੇਂ ਨਾਲ ਉੱਤੇ ਮਿੱਟੀ ਵੀ ਪੈ ਗਈ ਜਾਂ ਕਿਵੇਂ ਕਹਿ ਲਓ ਕਿ ਪੂਰੀਆਂ ਗਈਆਂ, ਸਮਾਪਤ ਹੋ ਗਈਆਂ ਤੇ ਖੋਦ-ਖੋਦ ਕੇ ਧਰਤੀ ਚੋਂ ਨਿਕਲ ਰਹੀਆਂ। ਕੋਈ ਬਹੁਤ ਵੱਡੇ ਤੂਫਾਨ ਇਸ ਤਰ੍ਹਾਂ ਆਏ ਹੋਣਗੇ।
ਸੋ ਇਹ ਹੋ ਗਈ ਇੱਕ ਸਾਈਟ, ਹੁਣ ਦੂਜੇ ਪਾਸੇ ਲੈ ਕੇ ਚੱਲਦੇ ਹਾਂ ਤੇ ਇੱਕ ਇੱਥੇ ਉਹ ਮਿਊਜ਼ੀਅਮ ਵੀ ਹੈਗਾ, ਉਹ ਵੀ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੂਜਾ ਸਤੂਪ ਹੈ ਜੀ, ਇੱਧਰ ਚੰਡੀਗੜ੍ਹ ਹੈ ਤੇ ਇਸ ਪਾਸੇ ਲੁਧਿਆਣਾ। ਇਸ ਰੋਡ ਦੇ ਬਿਲਕੁਲ ਉੱਤੇ ਆ ਇੱਕ ਸੈਂਟਰ ਬਣਿਆ ਜੀ। ਇੱਕ ਸਤੂਪ ਉੱਥੇ ਸੀ, ਦੂਜਾ ਸਤੂਪ ਇੱਥੇ ਹੈ। ਇਹਦੇ ਬਿਲਕੁਲ ਆਪਾਂ ਪਰਲੇ ਪਾਸੇ ਸੀ, ਤਿੰਨ ਸੌ ਚਾਰ ਸੌ ਮੀਟਰ ਜਾਂ ਕਹਿ ਲਓ ਕਿ ਚਾਰ ਪੰਜ ਕਿੱਲਿਆਂ ਦੀ ਵਿੱਥ ਹੈ ਸਾਰੀ। ਸੋ ਤਕਰੀਬਨ ਇਹਦੀ ਵੀ ਦੇਖੋ ਉਸੇ ਤਰ੍ਹਾਂ ਦੀ ਐਂਟਰੀ ਕਰਦੇ ਹਾਂ, ਸੇਮ ਉਹੀ ਜਿਹੜੀ ਹੈ ਹਿਸਟਰੀ ਹੈ ਉਹ ਵੀ ਇੱਥੇ ਲਿਖੀ ਹੋਈ ਹੈ। ਇੱਥੇ ਇੱਕ ਗੱਲ ਚੰਗੀ ਹੈ ਕਿ ਵਾਸ਼ਰੂਮ ਦੀ ਸੁਵਿਧਾ ਹੈਗੀ ਹੈ ਵੀ ਇੱਥੇ। ਲਓ ਜੀ, ਜਿਹੜੇ ਇਹ ਬੁੱਧ ਸਕੂਲ ਕਹਿ ਦਈਏ ਜਾਂ ਬੋਧੀ ਸਤੂਪ ਕਹਿ ਦਈਏ ਆਪਾਂ ਸਾਰੇ, ਇਹ ਰਾਜੇ ਅਸ਼ੋਕ ਨੇ ਬਣਵਾਏ ਸੀ। ਇਹ ਇੱਕ ਤਰ੍ਹਾਂ ਦਾ ਕਹਿ ਲਓ ਜਿਵੇਂ ਆਪਾਂ ਕਹਿੰਦੇ ਕਿ ਟੀਚਿੰਗ ਸਕੂਲ ਜਾਂ ਕਹਿ ਲਓ ਕਿ ਮੈਡੀਟੇਸ਼ਨ ਕਰਦੇ ਸੀ ਇੱਥੇ ਬੈਠ ਕੇ। ਕਹਿੰਦੇ ਜੇ ਹੁਣ ਵੀ ਤੁਸੀਂ ਇੱਥੇ ਬਹਿ ਜਾਓਗੇ ਨਾ ਕੋਈ ਦਸ ਪੰਦਰਾਂ ਮਿੰਟ ਤੇ ਮੈਡੀਟੇਸ਼ਨ ਕਰੋਗੇ, ਪੂਰੀ ਯਾਨੀ ਕਿ ਪੋਜ਼ੀਟਿਵ ਐਨਰਜੀ ਤੁਹਾਨੂੰ ਮਿਲੇਗੀ। ਤੇ ਆਹ ਵੇਖ ਲਓ ਤੁਸੀਂ, ਇਹ ਅੱਠ ਨੇ ਖਾਨੇ ਆ ਨਾ, ਇਹ ਚਾਰ ਪਹਿਰ ਦਿਨ ਦੇ ਕਹਿ ਲਓ, ਰਾਤ ਦੇ ਕਹਿ ਲਓ, ਅੱਠ ਪਹਿਰ ਹੋ ਗਏ ਨਾ ਪੂਰੇ ਦਿਨ ਦੇ ਵਿੱਚ, ਦਿਨ ਤੇ ਰਾਤ ਦੇ ਵਿੱਚ। ਤੇ ਉਸ ਹਿਸਾਬ ਨਾਲ ਯਾਨੀ ਕਿ ਆ ਮਗਰਲੇ ਪਾਸੇ ਇਹ ਉਹਨਾਂ ਦੇ ਥਾਂ ਨੇ ਜਿੱਥੇ ਬੈਠ ਕੇ, ਇਹ ਯਾਨੀ ਕਿ ਬਾਰਾਂ ਨੇ। ਸੋ ਇਸ ਤਰ੍ਹਾਂ ਦੀ ਗਿਣਤੀਆਂ ਮਿਣਤੀਆਂ ਦੇ ਚੱਕਰ ਨੇ ਕੁਛ। ਇੱਧਰ ਕਹਿੰਦੇ ਕਮਰੇ ਸੀ ਦੋ, ਇਹ ਕਿਸੇ ਇੱਕ ਜੱਟ ਦੇ ਖੇਤ ਦੇ ਵਿੱਚੋਂ ਮਿਲੀ ਇਹ ਜਗ੍ਹਾ, ਇਹ ਉੱਨੀ ਸੌ ਅਠਾਹਠ ਦੇ ਵਿੱਚ। ਜਿਹੜਾ ਇਹ ਬੋਧੀ ਸਤੂਪ ਹੈ, ਇਹ ਹੈਗਾ ਇੱਥੋਂ ਆਪਣਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਬਿਲਕੁਲ ਨਾਲ, ਤੇ ਇਹ ਸੈਂਟਰ ਸਰਕਾਰ ਦੇ ਅੰਡਰ ਨੇ ਦੋਨੇ ਸਤੂਪ। ਜਿਹੜਾ ਇੱਕ ਸਰਵੇ ਵਾਲਾ ਆਪਾਂ ਵੇਖਾਂਗੇ ਅੱਗੇ ਆਪਣਾ ਕੀ ਕਹਿੰਦੇ ਨੇ ਉਸ ਨੂੰ, ਇੱਕ ਮਿਊਜ਼ੀਅਮ ਬਣਿਆ, ਉਹ ਪੰਜਾਬ ਸਰਕਾਰ ਦੇ ਅੰਡਰ ਹੈ। ਤੇ ਜਿਹੜਾ ਪਹਿਲਾਂ ਆਪਾਂ ਵੇਖਿਆ ਸੀ ਉਹ ਜਿਹੜੇ ਰੁੱਖ ਨੇ ਉਹਨਾਂ ਦੇ ਮਗਰ, ਉਹ ਯਾਨੀ ਕਿ ਪੰਜ ਨੰਬਰ ਹੈ, ਇਹ ਹੈਗਾ ਗਿਆਰਾਂ ਨੰਬਰ। ਮਤਲਬ ਅੱਜ ਵੀ ਆ ਜਿੱਥੇ ਤੁਹਾਨੂੰ ਮਤਲਬ ਕਿ ਏਡੀ ਏਡੀ ਵਧੀਆ ਕਣਕ ਫਸਲ ਦਿਖਾਈ ਦੇ ਰਹੀ ਹੈ, ਇਹਦੇ ਥੱਲੇ ਵੀ ਕਈ ਚੀਜ਼ਾਂ ਦੱਬੀਆਂ ਹੋ ਸਕਦੀਆਂ ਨੇ। ਇਹ ਯਾਨੀ ਕਿ ਸੰਗਲਾ ਦੀਪ ਹੁੰਦਾ ਸੀ ਮੇਨ ਨਾਮ ਪੁਰਾਣਾ ਇਹਦਾ, ਉਹ ਫਿਰ ਬਾਅਦ ਚ ਚੇਂਜ ਕਰਕੇ ਉੱਚੇ ਥਾਂ ਵਸਣ ਕਰਕੇ ਉੱਚਾ ਪਿੰਡ ਤੇ ਨਾਲ ਸੰਘੋਲ, ucha pind sanghol ਇਸ ਨੂੰ ਆਪਾਂ ਕਹਿੰਦੇ ਹਾਂ ਹੁਣ। ਉਹਨਾਂ ਸਮਿਆਂ 'ਚ ਕਹਿੰਦਾ ਸਤਲੁਜ ਦਰਿਆ ਵੀ ਇੱਥੋਂ ਵਗਦਾ ਹੁੰਦਾ ਸੀ ਇਹਨਾਂ ਥਾਵਾਂ ਤੋਂ ਸਾਰਾ, ਉਹਦੇ ਰਾਹ ਦੇ ਉਹਦੇ ਕੰਢਿਆਂ ਤੇ ਇਹ ਚੀਜ਼ਾਂ ਫਿਰ ਬਣਵਾਈਆਂ ਗਈਆਂ ਸੀ। ਇਹਨਾਂ ਬੁੱਧ ਸਕੂਲ ਜਾਂ ਬੁੱਧ ਸਤੂਪਾਂ ਤੋਂ ਇਲਾਵਾ ਇੱਥੇ ਖੁਦਾਈ ਕਰਦਿਆਂ ਕਈ ਹੋਰ ਔਜ਼ਾਰ, ਬਰਤਨ, ਭਾਂਡੇ, ਟਿੰਡੇ, ਖਿਡੌਣੇ, ਉਹ ਵੀ ਸਾਰੇ ਰੋਜ਼ਮਰਰਾ ਦੇ ਜਿਹੜੇ ਉੱਥੇ ਕੰਮ ਆਉਂਦੇ ਸੀ ਉਹਨਾਂ ਲੋਕਾਂ ਦੇ, ਜਿਨ੍ਹਾਂ ਦਾ ਸੰਬੰਧ ਸਿੰਧ ਘਾਟੀ ਦੀ ਸੱਭਿਅਤਾ ਹੜੱਪਾ ਦੇ ਨਾਲ ਹੈ, ਤੇ ਉਹ ਵੀ ਇੱਥੇ ਹੈਗੇ ਨੇ। ਤੇ ਵੀਰ ਨੇ ਕੁਝ ਕੁ ਬਾਹਰ ਕੱਢ ਕੇ ਰੱਖੇ ਨੇ, ਉਹ ਵੀ ਤੁਹਾਨੂੰ ਵਿਖਾ ਦਿੰਦੇ ਹਾਂ ਆਪਾਂ। ਬਾਹਰ ਰੱਖੀਆਂ ਨੇ ਵੀਰ ਨੇ ਚੀਜ਼ਾਂ ਉਸ ਸਮੇਂ ਦੀਆਂ, ਸਿਲਵਟ ਹੋ ਗਏ, ਆਹ ਕੋਈ ਦੰਦ ਹੋ ਗਏ, ਇਹ ਇੱਕ ਦਾ ਬੈਲ ਦਾ, ਆਹ ਵੇਖੋ ਸਾਰੀਆਂ ਕੌਡੀਆਂ ਕੌਡੀਆਂ, ਤੇ ਆਹ ਉਲਕਾ ਪਿੰਡ ਇੱਥੇ ਯਾਨੀ ਕਿ ਉਸ ਸਮੇਂ ਜਿਵੇਂ ਡਿੱਗੇ ਹੋਣੇ ਕੋਈ, ਆਹ ਯਾਨੀ ਕਿ ਇੰਕ ਪੋਟ ਦਵਾਤ ਸ਼ਾਹੀ ਵਾਲੀ, ਤੇ ਆਹ ਸਾਰੀਆਂ ਚੀਜ਼ਾਂ ਵੇਖੋ ਹੈ। ਇਹ ਕਿਸੇ ਸਰਾਹੀ ਦਾ ਮੂੰਹ ਲੱਗਦਾ ਮੈਨੂੰ ਤਾਂ, ਜਿਵੇਂ ਉਹ ਚੀਜ਼ ਹੋ ਸਕਦੀ ਹੈ। ਲਓ ਜੀ, ਇਹਦੇ ਅੰਦਰ ਜਾ ਕੇ ਆਏ ਹਾਂ ਆਪਾਂ, ਆਰਕੀਓਲੋਜੀਕਲ ਮਿਊਜ਼ੀਅਮ ਕਹਿ ਦਿਓ ਜਿਵੇਂ, ਪੰਜਾਬ ਸਰਕਾਰ ਦਾ ਅਦਾਰਾ। ਤੇ ਇਹਦੇ ਅੰਦਰ ਉਹ ਸਾਰੇ ਤਸਵੀਰਾਂ ਲੱਗੀਆਂ ਨੇ ਤੇ ਜਿਹੜੀਆਂ ਚੀਜ਼ਾਂ ਮਿਲੀਆਂ ਨਿੱਕੇ ਨਿੱਕੇ ਭਾਂਡੇ ਟਿੰਡੇ ਸਾਰੇ ਉਹ ਅੰਦਰ ਸੰਭਾਲ ਕੇ ਰੱਖੇ ਗਏ ਨੇ। ਇਹ ਬਿਲਕੁਲ ਆ ਦੇਖੋ ਪੁਲ ਦੇ ਨਾਲ, ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਨਾਲ ਇਹ ਪੈ ਜਾਂਦਾ ਇੱਥੇ। ਚਲੋ ਹੁਣ ਚੱਲੀਏ ਆਪਾਂ ਵਾਪਸੀ।
ਮੈਨੂੰ ਤੇ ਆ ਬੱਸਾਂ ਚੱਲਦੀਆਂ ਦੀ ਕਰਾਮਾਤ ਵੀ ਵੱਡੀ ਲੱਗਦੀ ਹੈ। ਸਵਾਰੀਆਂ ਖਲੋਤੀਆਂ ਹੁੰਦੀਆਂ, ਕੁਝ ਸਵਾਰੀਆਂ ਨੂੰ ਲੈ ਜਾਂਦੀ ਹੈ, ਕੁਝ ਸਵਾਰੀਆਂ ਨੂੰ ਛੱਡ ਜਾਂਦੀ ਹੈ, ਉਤਾਰ ਜਾਂਦੀ ਹੈ। ਸੀਟੀ ਵੱਜਦੀ ਹੈ, ਕੰਡਕਟਰ ਕਹਿੰਦਾ ਚੱਲੋ ਬਈ। ਉਹ ਲੈ ਇੱਥੇ ਖਲੋਤੀਆਂ ਸੀ ਸਵਾਰੀਆਂ, ਗਈਆਂ ਆਪਣੇ ਘਰਾਂ ਨੂੰ, ਪਿੰਡਾਂ ਨੂੰ। ਸੋਹਣੇ ਨਾਂ ਨੇ ਵੇਖੋ ਪਿੰਡਾਂ ਦੇ, ਸ਼ਹਿਰਾਂ ਦੇ। ਬੱਸੀ ਪਠਾਣਾ, ਲੋਹਾਰ ਮਾਜਰਾ, ਖੇੜੀ ਨੌਦ ਸਿੰਘ ਇਸ ਪਾਸੇ ਹੈ ਜੀ। ਵਾਪਸ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਮੈਂ ਰੁਕਿਆ ਇੱਕ ਜਗ੍ਹਾ, ਕਿਉਂਕਿ ਇਸ ਪਾਸੇ ਫਸਲ ਮੈਨੂੰ ਕੋਈ ਹੋਰ ਲੱਗੀ। ਇਹ ਵੈਰਾਈਟੀ ਸਰ੍ਹੋਂ ਦੀ ਹੈ ਜਾਂ ਕੁਝ ਹੋਰ ਏ, ਇਹ ਨੇੜੇ ਚੱਲ ਕੇ ਵੇਖਦੇ ਹਾਂ। ਲੈ ਆਹ ਵੇਖੋ ਜੀ, ਆਹ ਵੇਖੋ, ਗੁੱਛਿਆਂ ਦੇ ਗੁੱਛੇ ਸਰ੍ਹੋਂ ਲੱਗੀ ਵੇਖੋ ਬਈ। ਮੈਨੂੰ ਇਸ ਕਿਸਾਨ ਦਾ ਕਿਤੇ ਨੰਬਰ ਮਿਲ ਜੇ ਨਾ, ਕਿੱਡੀ ਸੋਹਣੀ ਖੇਤੀ ਹੈ ਬਈ ਵੇਖੋ ਹੈਂ। ਇਹ ਮੈਂ ਸੰਘੋਲ ਨੂੰ ਜਾਂਦੀ ਸੜਕ ਤੇ ਖਲੋਤਾ, ਜੇ ਮੇਰਾ ਵੀਰ ਇਹ ਵੀਡੀਓ ਵੇਖੇ ਨਾ ਤੇ ਸੰਪਰਕ ਕਰੇ ਮੈਨੂੰ ਜ਼ਰੂਰ, ਉਹਦੇ ਨਾਲ ਗੱਲਬਾਤ ਕਰਾਂਗੇ ਵੀ ਇਹ ਬੀਜ ਕਿਹੜਾ ਹੈ, ਕਿੱਥੋਂ ਲਿਆਂਦਾ ਹੈ। ਜੇ ਕਿਸੇ ਹੋਰ ਮੇਰੇ ਵੀਰ ਭਰਾ ਨੂੰ ਪਤਾ ਤੇ ਜ਼ਰੂਰ ਦੱਸੋ ਬਈ ਕੀ ਝਾੜ ਰਹਿੰਦਾ ਇਹਦਾ ਤੇ ਕੀ ਵੈਰਾਈਟੀ ਇਹ। ਲਓ ਜੀ, ਦੁਬਾਰਾ ਫੇਰ ਖੜਨਾ ਪਿਆ। ਪੰਜਾਬ ਦਾ ਇੱਕ ਰੰਗ ਹੋਰ ਵਿਖਾਈਏ। ਉਹ ਸਾਹਮਣੇ ਘਰ ਹੈ, ਡੇਰਾ ਹੈ ਵੀਰਾਂ ਦਾ, ਫਾਰਮ ਹਾਊਸ ਹੈ, ਤੇ ਇੱਥੇ ਲਿਖਿਆ ਵੀ ਇੱਥੇ ਸ਼ੁੱਧ ਸ਼ਹਿਦ ਮਿਲਦਾ। ਤੇ ਨਾਲ ਹੀ ਤੁਸੀਂ ਵੇਖੋਗੇ ਡੱਬੇ ਰੱਖੇ ਨੇ ਮੱਖੀਆਂ ਦੇ ਵਿਖਾਉਣ ਵਾਸਤੇ, ਜਿਵੇਂ ਕਿ ਕਹਿ ਲਓ ਕਿ ਸ਼ੋਪੀਸ ਟਾਈਪ। ਤੇ ਇਹਨਾਂ ਨੂੰ ਕੋਈ ਚੁੱਕ ਕੇ ਲੈ ਵੀ ਨਹੀਂ ਜਾ ਸਕਦਾ। ਮੱਖੀਆਂ ਆਲੇ ਦੁਆਲੇ ਵੇਖੋ ਕਿਵੇਂ ਮੰਡਰਾ ਰਹੀਆਂ ਨੇ, ਤੇ ਬੜਾ ਚੰਗਾ ਲੱਗਦਾ ਵਾਕਈ ਸ਼ੁੱਧ ਸ਼ਹਿਦ ਮਿਲਦਾ ਹੋਣਾ ਵੀ ਇੱਥੇ। ਤੇ ਉਹ ਉੱਥੇ ਡੱਬੇ ਮੈਨੂੰ ਵਿਖਾਈ ਦੇ ਰਹੇ ਨੇ, ਉਰਲੇ ਪਾਸੇ ਕੰਧ ਦੇ ਨਾਲ ਪਏ ਨੇ। ਬੜੀ ਵਧੀਆ ਚੀਜ਼ ਏ। ਜਿੰਨੇ ਵੀ ਸਹਾਇਕ ਧੰਦੇ ਖੇਤੀ ਦੇ ਨਾਲ ਆਪਾਂ ਚਲਾ ਸਕਣੇ ਆ, ਚਲਾਉਣੇ ਚਾਹੀਦੇ ਨੇ। ਪਰ ਜੇ ਪੰਜਾਬ ਘੁੰਮਣਾ ਨਾ, ਤਾਂ ਮੈਨੂੰ ਇੱਕ ਗੱਲ ਸਮਝ ਆਈ ਹੈ ਵੀ ਹਾਈਵੇ ਨਹੀਂ ਸਾਡੇ ਰਾਹ 'ਚ ਹੋਣਾ ਚਾਹੀਦਾ। ਪੰਜਾਬ ਘੁੰਮਣਾ ਤੇ ਕੋਸ਼ਿਸ਼ ਕਰਨੀ ਅੱਗੇ ਤੋਂ ਪਿੰਡਾਂ ਦੇ ਵਿੱਚੋਂ ਦੀ ਜਾਣ ਦੀ। ਟਾਈਮ ਤੇ ਲੱਗੇਗਾ ਤੇ ਆਪਾਂ ਨੂੰ ਕਿਹੜਾ ਕਾਹਲੀ ਹੈ ਕੋਈ। ਲਓ ਜੀ, ਸਰਕਾਰੀ ਬਾਗ ਤੇ ਨਰਸਰੀ ਬਸੀ ਪਠਾਣਾ, ਇੱਥੇ ਸਰਕਾਰੀ ਰੇਟਾਂ ਤੇ ਫਲਦਾਰ ਬੂਟੇ ਲੈਣ ਲਈ ਸੰਪਰਕ ਕਰੋ। ਆਹ ਸਾਹਮਣੇ ਸੰਘੋਲ ਨੂੰ ਜਾਂਦਾ ਰਾਹ ਇਹ ਬਸੀ ਪਠਾਣਾ ਤੋਂ, ਤੇ ਨੇੜੇ ਹੀ ਹੈ। ਇੱਕ ਨਾ ਜਦੋਂ ਵੀ ਮੈਂ ਇਸ ਤਰ੍ਹਾਂ ਡੰਗਰ ਚਾਰਨ ਵਾਲੇ ਵੀਰਾਂ ਨੂੰ ਵੇਖਣਾ ਨਾ, ਇੱਕ ਮੈਨੂੰ ਕਿਤਾਬ ਚੇਤਾ ਆ ਜਾਂਦੀ ਏ, ਸੁਪਨ ਸਾਜ਼ ਦਾ ਐਲਕਮਿਸਟ। ਤੇ ਤੇ ਉਹਦੇ ਵਿੱਚ ਨਾ ਇੱਕ ਪਾਤਰ ਹੁੰਦਾ ਸੈਂਟੀਆਗੋ, ਉਹ ਆਪਣੇ ਪਿਓ ਨੂੰ ਕਹਿੰਦਾ ਕਿ ਮੈਨੂੰ ਘੁੰਮਣ ਦਾ ਸ਼ੌਂਕ ਹੈ, ਮੈਂ ਦੁਨੀਆ ਘੁੰਮਣੀ ਇੱਦਾਂ ਕਰਕੇ।
ਉਹ ਕਹਿੰਦਾ, ਪੁੱਤਰ, ਦੁਨੀਆ ਦੋ ਜਣੇ ਘੁੰਮ ਸਕਦੇ ਨੇ। ਕਹਿੰਦਾ, ਕਿਹੜੇ? ਆਂਦਾ, ਇੱਕ ਤੇ ਜਿਹਨਾਂ ਕੋਲ ਪੈਸਾ ਬਹੁਤ ਜ਼ਿਆਦਾ, ਆਂਦਾ ਦੂਜੇ ਉਹ ਜਿਹੜੇ ਆਜੜੀ ਹੁੰਦੇ ਨੇ, ਬੱਕਰੀਆਂ ਡੰਗਰ ਚਾਰਦੇ। ਆਂਦਾ, ਡੈਡੀ, ਪੈਸਾ ਤੇ ਹੈ ਨਹੀਂ, ਇਹਦਾ ਮਤਲਬ ਫਿਰ ਮੈਨੂੰ ਆਜੜੀ ਬਣਨਾ ਪਏਗਾ, ਦੁਨੀਆ ਤੇ ਮੈਂ ਘੁੰਮਣੀ ਹੈ। ਤੇ ਉਹ ਬੰਦਾ ਫਿਰ ਦੁਨੀਆ ਘੁੰਮਿਆ ਤੇ ਉਹਨੂੰ ਖਜ਼ਾਨੇ ਦਾ ਪਤਾ ਲੱਗਾ, ਤੇ ਖਜ਼ਾਨਾ ਉਹਦੇ ਪੈਰਾਂ ਦੇ ਹੇਠ ਸੀ, ਜਿੱਥੇ ਉਹਨੇ ਸੋਚਿਆ ਸੀ ਤੁਰਨ ਲੱਗੇ ਨੇ। ਸੋ ਕਿਤਾਬ ਪੜ੍ਹਿਓ, ਪੰਜਾਬੀ ਦੇ ਵਿੱਚ ਮਿਲ ਜਾਂਦੀ ਹੈ, ਬੜੀ ਕਮਾਲ ਦੀ ਕਿਤਾਬ ਹੈ।